ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਤੇ ਵਾਹਿਗੁਰੂ ਸਾਹਿਬ ਨੂੰ ਤੰਦਰੁਸਤੀਆਂ ਬਖਸ਼ਣ। ਆਪਾਂ ਚੱਲੇ ਸੀ ਬਠਿੰਡੇ। ਬਠਿੰਡੇ ਦੇ ਕੋਲ ਪਿੰਡ ਆ ਬੀਬੀ ਵਾਲਾ, ਨਾਨਕਿਆਂ ਬੀਬੀ ਵਾਲਾ ਨਾਲ ਹੀ ਆ ਬਠਿੰਡੇ ਦੇ। ਤੇ ਹੁਣ ਅਸੀਂ ਜਾਂਦੇ ਬੀਬੀ ਵਾਲੇ ਮਾਮਾ ਜੀ ਹੁਣਾਂ ਕੋਲੇ। ਤੇ ਨਾਨਕਿਆਂ ਦੇ ਪਿੰਡ ਜਾਂਦੇ, ਨਾਨੀ ਨਾਨਾ ਤਾਂ ਹੈ ਨਹੀਂ, ਚਲੋ ਕੋਈ ਨਾ, ਮਾਮਾ ਜੀ ਹੁਣੀ ਤਾਂ ਹੈਗੇ ਆ। ਬਹੁਤ ਵੱਡਾ ਪਿੰਡ ਆ, ਬਠਿੰਡੇ ਦੇ ਨਾਲ ਹੀ ਮਿਲਿਆ ਹੋਇਆ ਹੈਗਾ। ਤੇ ਅਸੀਂ ਬੈਠੇ ਬੈਠੇ ਪ੍ਰੋਗਰਾਮ ਬਣਾ ਲਿਆ ਉੱਥੇ ਜਾਣ ਦਾ। ਅਸੀਂ ਕਿਹਾ ਚੱਲ ਜਾ ਆਉਂਦੇ ਲਾ। ਲਓ ਜੀ, ਆਪਾਂ ਪਹੁੰਚ ਗਏ ਪਿੰਡ ਦੇ ਵਿੱਚ। ਤੇ ਹੁਣ ਇੱਥੇ ਮੇਨ ਚੀਜ਼, ਦੋ ਮੇਨ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਇੱਕ ਤਾਂ ਅਸੀਂ ਉਹ ਸਾਹਮਣੇ ਗੇਟ ਦਿਸਦਾ ਹੈਗਾ, ਗੇਟ ਦੇ ਵਿੱਚ ਦੀ ਅਸੀਂ ਲੰਘ ਕੇ ਉਸ ਦਰਵਾਜ਼ੇ ਦੇ ਵਿੱਚ ਦੀ, ਪਿੰਡਾਂ ਵਿੱਚ ਦਰਵਾਜ਼ਾ ਬੋਲਦੇ ਆ, ਦਰਵਾਜ਼ੇ ਦੇ ਵਿੱਚ ਦੀ ਲੰਘ ਕੇ ਅਸੀਂ ਜਾਵਾਂਗੇ। ਬਹੁਤ ਚੀਜ਼ਾਂ ਇਸ ਪਿੰਡ ਦੇ ਵਿੱਚ, ਵਿੱਚ ਹੀ ਗਰਾਊਂਡ ਬਣਿਆ ਹੋਇਆ, ਪਲੇ ਗਰਾਊਂਡ ਬਣਿਆ ਬੱਚਿਆਂ ਵਾਸਤੇ, ਸਾਰੀਆਂ ਸਹੂਲਤਾਂ ਪਿੰਡ ਦੇ ਵਿੱਚ ਆ ਤਕਰੀਬਨ। ਤੇ ਇੱਥੇ ਸੱਥ ਆ ਗਈ। ਤੇ ਇੱਧਰ ਉਹ ਸਾਹਮਣੇ ਹੀ ਸਾਡੇ ਮਾਮਾ ਜੀ ਕਾ ਘਰ ਹੈਗਾ। ਘਰ ਦੇ ਨਾਲ ਹੀ ਇੱਕ ਬੀਬੀ ਆ ਗਈ ਤੇ ਉਹਦਾ ਗੁਰਦੁਆਰਾ ਬਣਿਆ ਹੋਇਆ। ਇਹ ਸਾਡੇ ਮਾਮਾ ਜੀ ਕਾ ਘਰ ਆ। ਆਪਾਂ ਆ ਗਏ ਘਰੇ। ਤੇ ਮਾਮਾ ਜੀ ਨੂੰ ਬਹੁਤ ਸ਼ੌਂਕ ਆ ਫੁੱਲ ਲਾਉਣ ਦਾ। ਪਹਿਲਾਂ ਪੁਰਾਣਾ ਘਰ ਸੀ, ਹੁਣ ਉਹਨਾਂ ਨੇ ਨਵਾਂ ਘਰ ਬਣਾਇਆ ਗਾ। ਲਓ ਜੀ, ਹੁਣ ਆਪਾਂ ਆ ਗਏ ਮੇਲੇ ਵਿੱਚ। ਤੇ ਮੇਲੇ ਵਿੱਚ ਦੇਖੋ ਤੁਸੀਂ ਐਂਟਰ ਕਰ ਗਏ ਤੇ ਇੱਥੇ ਪਹਿਲਾਂ ਲੱਕੜ ਦਾ ਸਮਾਨ ਆ ਦੇਖਿਆ ਆਪਾਂ ਨੇ।
ਪਰਸ ਇੱਕੋ ਜਿਹੇ ਹੀ ਹੈ ਸਾਰੇ ਡਿਜ਼ਾਈਨ, ਉੱਥੇ ਵੀ ਇੱਥੇ ਵੀ।
ਲਓ ਜੀ, ਤੇ ਆਪਾਂ ਆ ਗਏ ਘਰੇ, ਸ਼ਾਮ ਬਹੁਤ ਹੋ ਗਈ ਸੀ। ਤੇ ਆਪਾਂ ਨੇ ਤੇ ਇੱਕ ਲਿਆ ਚਕਲਾ ਵੇਲਣਾ ਤੇ ਇੱਕ ਮੈਂ ਲਿਆ ਇਹ ਸੈੱਟ। ਠੀਕ ਹੈ, ਕਿਵੇਂ ਦਾ ਲੱਗਿਆ
ਜੀ? ਕਿਵੇਂ ਹੋ ਤੁਸੀਂ ਸਾਰੇ? ਠੀਕ ਹੋ? ਆਪਾਂ ਅੱਜ ਸ਼ਾਪਿੰਗ ਕਰਕੇ ਆਏ, ਬਹੁਤ ਬਠਿੰਡਾ ਘੁੰਮ ਕੇ ਆਏ, ਫਿਰ ਆਪਾਂ ਮੇਲਾ ਦੇਖ ਕੇ ਆਏ। ਪਹਿਲਾਂ ਅਸੀਂ ਗਏ ਸੀ ਬੀਬੀ ਵਾਲੇ ਸਾਡੇ ਨਾਨਕਿਆਂ ਦੇ ਘਰੇ ਮਾਮਾ ਜੀ ਨੂੰ ਮਿਲਣ ਵਾਸਤੇ। ਤੇ ਅੱਜ ਮੌਸਮ ਬਹੁਤ ਵਧੀਆ ਹੈ, ਤੇ ਜਦੋਂ ਅਸੀਂ ਗਏ ਮੇਲੇ ਵਿੱਚ ਤੇ ਉੱਥੇ ਤਾਂ ਹਨੇਰੀ ਆ ਗਈ, ਤੇ ਫਿਰ ਅਸੀਂ ਛੇਤੀ ਮੁੜ ਆਏ, ਕੁਛ ਜ਼ਿਆਦਾ ਨਹੀਂ ਖਰੀਦਿਆ। ਬਟ ਸਾਡੇ ਮਾਮਾ ਜੀ ਕੇ ਘਰੇ ਨਾ ਇੱਕ ਗੋਲਡ ਦੀ ਦੁਕਾਨ ਪਾਈ ਆ, ਕਿਰਾਏ ਤੇ ਲਿੱਤੀ ਕਿਸੇ ਨੇ। ਮੈਂ ਉੱਥੇ ਦੇਖਦੀ ਸੀਗੀ ਗੋਲਡ ਦੀਆਂ ਪੰਜੇਬਾਂ। ਗੋਲਡ ਦੀਆਂ ਪੰਜੇਬਾਂ ਤਾਂ ਉਹਨਾਂ ਕੋਲੇ ਬਣੀਆਂ ਨਹੀਂ ਹੈਗੀਆਂ ਸੀਗੀਆਂ, ਤੇ ਫਿਰ ਮੈਨੂੰ ਚਾਂਦੀ ਦੀਆਂ ਹੀ ਪੰਜੇਬਾਂ ਪਸੰਦ ਆ ਗਈਆਂ। ਤੇ ਉਹਨਾਂ ਦਾ ਬੈਗ ਦੇਖੋ ਤੁਸੀਂ ਕਿੰਨਾ ਸੋਹਣਾ ਗਾ, ਬੈਗ ਬਹੁਤ ਸੋਹਣਾ ਗਾ। ਤੇ ਆਪਾਂ ਨੇ ਦੋ ਜੋੜੇ ਬਾਏ ਕੀਤੇ। ਫਿਰ ਮੈਂ ਕਿਹਾ ਚੱਲ ਆਏ ਆ ਆਪਾਂ, ਵੇਖਣ ਲੱਗੇ, ਕੁਛ ਤਾਂ ਲੈ ਕੇ ਜਾਈਏ। ਇਹ ਤਾਂ ਸਿੰਪਲ ਆ ਗਈਆਂ, ਬਿਲਕੁਲ ਸਿੰਪਲ ਆ, ਊਂ ਹੀ ਪਾਉਣ ਨੂੰ। ਮੈਨੂੰ ਸ਼ੌਂਕ ਬਹੁਤ ਆ ਪੰਜੇਬਾਂ ਦਾ। ਤੇ ਇਹ ਥੋੜੀਆਂ ਜਿਹੀਆਂ ਹੈਵੀ ਆ, ਹੈਵੀ ਆ ਥੋੜੀਆਂ ਜਿਹੀਆਂ ਡਿਜ਼ਾਈਨਰ ਆਈਆਂ ਮੀਨਜ਼। ਇਹਦੇ ਵਿੱਚ ਲੱਗੇ ਆ ਨਗ, ਤੇ ਇਹਦੇ ਵਿੱਚ ਇੱਕ ਇੱਕ ਮੋਤੀ ਵੀ ਲੱਗਿਆ ਹੈਗਾ। ਤੇ ਉਧਰੋਂ ਮੇਰੀ ਸਿਸਟਰ ਇਨ ਲਾ ਦਾ ਫੋਨ ਆ ਗਿਆ, ਨਨਾਣ ਦਾ। ਉਹ ਰੋਜ਼ ਇਸ ਵੇਲੇ ਕਰਦੀ ਆ, ਸਾਰੇ ਜਣੇ ਇਸ ਵੇਲੇ ਫੋਨ ਕਰਦੇ ਆ। ਉਹ ਦੋਵੇਂ ਵਾਰੀ ਵਾਰੀ ਲਾਉਂਦੀਆਂ, ਮੇਰੀ ਮੰਮੀ ਹੁਣੀ ਲਾਉਂਦੇ। ਦੱਸਿਓ ਤੁਸੀਂ ਡਿਜ਼ਾਈਨ ਕਿਵੇਂ ਦਾ ਲੱਗਿਆ, ਮੇਰੀਆਂ ਪੰਜੇਬਾਂ ਕਿਵੇਂ ਦੀਆਂ। ਬਟ ਮੇਰੇ ਕੋਲੇ ਪੰਜੇਬਾਂ ਤਾਂ ਬਹੁਤ ਹੈਗੀਆਂ, ਦੋ ਤਿੰਨ ਜੋੜੇ ਪਹਿਲਾਂ ਵੀ। ਮੈਂ ਗੋਲਡ ਦੀਆਂ ਦੇਖਦੀ ਸੀ, ਮੈਨੂੰ ਚਾਂਦੀ ਦੀਆਂ ਪਸੰਦ ਆਈਆਂ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਵੇਂ ਦੀਆਂ ਲੱਗੀਆਂ। Thank you so much ਆ।